ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਵੀ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਸੇਲਵਰਾ, ਨਾਮ ਗੱਗੂ ਆ ਬਾਈ।
ਠੀਕ ਹੈ, ਜ਼ਿਲ੍ਹਾ ਬਠਿੰਡਾ ਹਨਾ ਵੀਰੇ?
ਹਾਂ ਬਾਈ।
ਤਹਿਸੀਲ ਫੂਲ, ਨੇੜੇ ਰਾਮਪੁਰਾ ਸ਼ਹਿਰ ਆ ਜਾਂਦਾ।
ਹਾਂਜੀ ਬਾਈ।
ਤੇ ਭਾਈ ਰੂਪਾ ਵੀ ਨੇੜੇ ਰਹਿ
ਹਾਂ, ਸਿਧਾਣਾ ਵੀ ਨੇੜੇ ਆ ਬਾਈ, ਕੌਲੋਕੇ ਵੀ ਨੇੜੇ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 62808 31532।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ ਆਪਣੇ ਘਰ ਦੀ ਆ?
ਹਾਂ ਬਾਈ।
ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਬਾਈ ਯਾਰ ਅੱਜ 26 27 ਦਿਨ।
26 ਤੋਂ 27 ਦਿਨ। ਬੱਚਾ ਕੀ ਹੈ ਬਾਈ?
ਵੱਛੀ ਆ ਬਾਈ।
ਵੱਛੀ ਬੜੀ ਚੰਗੀ ਆ ਨਾ?
ਹਾਂ ਬਾਈ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ। ਵੱਛੀ ਦੇਖੋ, ਵੱਛੀ ਬੜੀ ਚੰਗੀ ਆ, ਕੁਆਲਿਟੀ ਚੰਗੀ ਆ ਵੱਛੀ। ਸਿੰਗ ਦਿਖਾ ਦੇ ਬਾਈ।
ਹਾਂ ਬਾਈ, ਸਿੰਗ ਦੇ।
ਠੀਕ ਆ ਬਾਈ। ਕਿੰਨਾ ਦੁੱਧ ਆ ਹੁਣ ਰੈਡੀ?
ਦੁੱਧ ਇਹਦੇ ਥੱਲੇ ਬਾਈ 18 ਲੀਟਰ ਰੈਡੀ ਆ।
ਨੈਟ ਤਿਆਰ ਆ ਬਾਈ?
ਹਾਂ ਬਾਈ।
ਭਾਵੇਂ ਦੋ ਡੰਗ ਚੋ ਲੇ ਬਾਈ।
ਭਾਵੇਂ ਤਿੰਨ ਚੋ ਲੇ ਬਾਈ।
ਬਹੁਤ ਠੀਕ ਆ ਬਾਈ। ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਇੱਕ ਨੰਬਰ ਆ ਬਾਈ।
ਇੱਕ ਨੰਬਰ ਆ। ਠੀਕ ਆ। ਥਣ ਲੇਵਾ ਦੇਖੋ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਪਿਛਾਂ ਤੋਂ ਅਡਰ ਦੇਖੋ ਬਾਈ। ਚਵਾਈ ਇਹਦੀ ਸੁਬਾਹ ਕਿੰਨੇ ਵਜੇ ਕਰੀ ਸੀ ਬਾਈ?
ਚਵਾਈ ਇਹਦੀ ਕਰੀ ਆ ਬਾਈ 8 ਕੁ ਵਜੇ ਦੀ।
8 ਕੁ ਵਜੇ ਦੀ, ਠੀਕ ਆ। ਖੋਲੀਂ ਬਾਈ, ਤੋਰ ਕੇ ਦੇਖੀਂ। 8 ਕੁ ਵਜੇ ਦੀ ਬਾਈ ਜਿਹੜੀ ਇਹਦੀ ਚਵਾਈ ਕਰੀ ਵੀ ਆ, ਹੁਣ ਤਕਰੀਬਨ 11 ਵੱਜ ਗਏ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਆ, ਤੋਰਾ ਤਾਰਾ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਇਹਦਾ 90,000 ਕਰਦੇ ਆ ਬਾਈ।
ਮਾਣ ਤਾਣ ਹੋ ਜੂ ਵੀਰੇ?
ਹਾਂ, ਮਾਣ ਤਾਣ ਕਰ ਦਾਂਗੇ ਬਾਈ।
ਠੀਕ ਆ, 90,000 ਰੁਪਿਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਵੈੜ, ਤੋਰੇ ਤਾਰੇ ਦੀ ਸਾਫ ਆ, ਘਰ ਦੀ ਵੈੜ ਆ ਬਾਈ ਦੇ, ਕੋਈ ਵਪਾਰ ਦਾ ਕੰਮ ਨਹੀਂ। ਥਣ ਲੇਵਾ ਚੰਗਾ, ਚਵਾਈ ਚੁਈ ਬਾਈ ਕਹਿੰਦਾ ਚੰਗੀ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।